ਇੱਕ plane ਜਿਸ ਦੇ ਅੰਦਰ ਤਿੰਨ box ਰੱਖੇ ਹੋਏ ਸੀ ਤੇ ਇਹਨਾਂ ਤਿੰਨ ਬਾਕਸਸ ਨੂੰ ਚੋਰੀ ਕਰਨਾ ਸੀ, ਪਰ ਚੈਲੰਜ ਇਹ ਸੀ ਕਿ plane ਦੇ ਏਅਰਪੋਰਟ ਤੋਂ ਟੇਕ ਆਫ ਕਰਨ ਤੋਂ ਬਾਅਦ ਤੇ ਲੈਂਡ ਕਰਨ ਤੋਂ ਪਹਿਲਾਂ ਹੀ ਇਹਨਾਂ ਤਿੰਨਾਂ ਨੂੰ ਚੋਰੀ ਕਰਨਾ ਸੀ, ਕਿਉਂਕਿ ਜੇ ਟੇਕ ਆਫ ਤੋਂ ਪਹਿਲਾਂ ਚੋਰੀ ਕੀਤੇ ਜਾਂਦੇ ਤਾਂ ਏਅਰਪੋਰਟ ਤੇ ਹੀ ਉਹ ਫੜੇ ਵੀ ਜਾਣੇ ਸੀ ਤੇ ਲੈਂਡ ਕਰਨ ਤੋਂ ਬਾਅਦ ਚੋਰੀ ਕੀਤੇ ਜਾਂਦੇ ਤਾਂ ਫਿਰ ਜਿਸ ਏਅਰਪੋਰਟ ਦੇ ਉੱਤੇ plane ਦੇ ਦੁਆਰਾ ਲੈਂਡ ਕੀਤਾ ਜਾਣਾ ਸੀ, ਉੱਥੇ ਉਹ ਸਭ ਫੜੇ ਜਾਣੇ ਸੀ। ਤਾਂ ਮਤਲਬ ਹਵਾ ਦੇ ਵਿੱਚ ਹੀ ਇਹਨਾਂ ਨੂੰ ਗਾਇਬ ਕਰਨਾ ਸੀ। 10 ਜੂਨ 1973, 19 ਸੀਟਰ ਰਾਇਲ ਨੇਪਾਲ ਏਅਰਲਾਈਨਸ ਦਾ DH6 plane Nepal ਦੇ ਵਿਰਾਟਨਗਰ ਏਅਰਪੋਰਟ ਤੋਂ ਉੱਡ ਕੇ ਤ੍ਰਿਭੁਵਨ ਏਅਰਪੋਰਟ ਕਾਠਮਾਂਡੂ 'ਚ ਲੈਂਡ ਕਰਨਾ ਸੀ। ਇਹ plane ਪੂਰੀ ਤਰ੍ਹਾਂ ਦੇ ਨਾਲ ਫੁੱਲ ਸੀ। ਇਸ 'ਚ ਕਰਿਊ ਤੇ ਯਾਤਰੀਆਂ ਸਮੇਤ ਟੋਟਲ 19 ਲੋਕ ਮੌਜੂਦ ਸੀ ਤੇ ਇਹਨਾਂ ਯਾਤਰੀਆਂ 'ਚੋਂ ਇੱਕ ਸੀ ਉਸ ਸਮੇਂ ਹਿੰਦੀ ਫਿਲਮਾਂ ਦੀ ਮਸ਼ਹੂਰ ਐਕਟਰੈਸ ਮਾਲਾ ਸਿਨਹਾ। 10 ਜੂਨ 1973 ਦੀ ਸਵੇਰ 8:30 ਵਜੇ ਇਹ plane ਟੇਕ ਆਫ ਕਰਦਾ ਹੈ। ਟੇਕ ਆਫ ਤੋਂ ਠੀਕ 5 ਮਿੰਟ ਬਾਅਦ ਯਾਤਰੀਆਂ ਦੀਆਂ ਅਲੱਗ-ਅਲੱਗ ਸੀਟਸ ਤੋਂ ਤਿੰਨ ਲੋਕ ਉੱਠਦੇ ਨੇ। ਇਹਨਾਂ ਚੋਂ ਦੋ ਸਿੱਧੇ ਕਾਕਪਿਟ ਵੱਲ ਜਾਂਦੇ ਨੇ, ਜਿੱਥੇ ਪਾਇਲਟ ਬੈਠੇ ਹੁੰਦੇ ਨੇ, ਤੇ ਉੱਥੇ ਜਾ ਕੇ ਪਾਇਲਟਸ ਨੂੰ ਇੱਕ ਰਿਵਾਲਵਰ ਦਿਖਾਉਂਦੇ ਨੇ ਤੇ ਫਿਰ ਤੀਸਰਾ ਆਦਮੀ ਯਾਤਰੀਆਂ ਕੋਲ ਪਹੁੰਚ ਕੇ ਇੱਕ ਹੱਥ ਗੋਲਾ ਦਿਖਾਉਂਦਾ ਹੈ ਤੇ ਕਹਿੰਦਾ ਹੈ ਕਿ ਜੇਕਰ ਕਿਸੇ ਨੇ ਕੋਈ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਹੱਥ ਗੋਲੇ ਨੂੰ ਫੋੜ ਦੂਗਾ ਤੇ plane ਕ੍ਰੈਸ਼ ਕਰ ਜਾਊਗਾ। ਜੋ ਦੋ ਬੰਦੇ ਪਾਇਲਟ ਦੇ ਕੋਲ ਗਏ ਸੀ, ਉਹਨਾਂ ਦੇ ਦੁਆਰਾ ਪਾਇਲਟ ਨੂੰ ਇੱਕ ਕਾਗਜ਼ ਤੇ ਬਣਿਆ ਨਕਸ਼ਾ ਦਿਖਾਇਆ ਜਾਂਦਾ ਤੇ ਕਿਹਾ ਜਾਂਦਾ ਕਿ plane ਨੂੰ ਇਸੇ ਰੂਟ ਦੇ ਉੱਤੇ ਲੈ ਕੇ ਚੱਲੋ। ਉਹ plane ਜਿਸ ਨੇ ਕਾਠਮਾਂਡੂ ਜਾਣਾ ਸੀ, ਉਹਦਾ ਹੁਣ ਨਵਾਂ ਰੂਟ ਸੀ ਇੰਡੀਆ ਬਿਹਾਰ ਦਾ ਇੱਕ ਇਲਾਕਾ ਫੋਰਬਸਗੰਜ। Plane ਨੂੰ ਇੱਥੇ ਲਿਆਂਦਾ ਜਾਂਦਾ। ਇਸ ਦੇ ਉੱਪਰੋਂ ਉੱਡਦੇ ਹੋਏ ਹਾਈਜੈਕਰ ਦੇ ਦੁਆਰਾ ਪਾਇਲਟ ਨੂੰ ਕਿਹਾ ਜਾਂਦਾ ਕਿ ਦੇਖੋ, ਨੀਚੇ ਦੇਖੋ ਤੇ ਉਸ ਘਾਹ ਦੇ ਗਰਾਊਂਡ ਦੇ ਉੱਤੇ ਇਸ ਜਹਾਜ਼ ਨੂੰ ਜਿਹੜਾ ਉਹ ਲੈਂਡ ਕਰਵਾ ਦਿਓ। ਪਾਇਲਟ ਨੇ ਉਹਨਾਂ ਨੂੰ ਕਿਹਾ ਕਿ ਕਿਸੇ ਗਰਾਊਂਡ ਦੇ ਉੱਤੇ ਜਹਾਜ਼ ਨੂੰ ਲੈਂਡ ਕਰ ਪਾਉਣਾ ਨਾਮੁਮਕਿਨ ਹੁੰਦਾ। ਪਾਇਲਟ ਕਹਿੰਦਾ ਕਿ ਹੋ ਸਕਦਾ ਗਰਾਊਂਡ ਤੇ ਟੋਏ ਹੋਣ ਤੇ ਇਹਨਾਂ ਟੋਇਆਂ ਦੀ ਵਜ੍ਹਾ ਕਰਕੇ ਜਹਾਜ਼ ਦਾ ਬੈਲੈਂਸ ਵਿਗੜ ਸਕਦਾ ਤੇ ਉਸੇ ਵਜ੍ਹਾ ਦੇ ਕਾਰਨ ਜਹਾਜ਼ ਹੈ ਜਿਹੜਾ ਉਹ ਕ੍ਰੈਸ਼ ਹੋ ਸਕਦਾ, ਜਿਸ ਦੀ ਵਜ੍ਹਾ ਦੇ ਕਾਰਨ ਤੁਸੀਂ ਵੀ ਬਚ ਨਹੀਂ ਪਾਓਗੇ। ਪਰ ਉਹ ਮੰਨਦੇ ਨਹੀਂ ਤੇ ਮਜਬੂਰੀ ਬਸ ਪਾਇਲਟ ਦੇ ਦੁਆਰਾ ਉਹ ਜਹਾਜ਼ ਨੂੰ ਉਸੇ ਘਾਹ ਦੇ ਗਰਾਊਂਡ ਤੇ ਲੈਂਡ ਕਰਵਾ ਦਿੱਤਾ ਜਾਂਦਾ। ਚੰਗੀ ਕਿਸਮਤ ਨੂੰ plane ਸਹੀ ਸਲਾਮਤ ਰੁਕ ਵੀ ਜਾਂਦਾ। ਇਸ ਗਰਾਊਂਡ ਦੇ ਥੋੜੀ ਦੂਰੀ ਦੇ ਉੱਤੇ ਕੁਝ ਜੀਪਾਂ ਵੀ ਖੜੀਆਂ ਹੋਈਆਂ ਸੀ। ਹਾਲੇ ਤੱਕ ਨਾ ਪਾਇਲਟ ਨਾ ਪੈਸੇਂਜਰਸ, ਕਿਸੇ ਨੂੰ ਵੀ ਨਹੀਂ ਸੀ ਪਤਾ ਕਿ plane ਨੂੰ ਹਾਈਜੈਕ ਕੀਤਾ ਕਿਉਂ ਗਿਆ। ਫਿਰ ਇਹ ਤਿੰਨੋਂ plane ਦੇ ਪਿਛਲੇ ਹਿੱਸੇ ਜਾਂਦੇ ਨੇ, ਉੱਥੋਂ ਇੱਕ ਇੱਕ ਕਰਕੇ ਤਿੰਨ ਬਕਸੇ ਚੱਕਦੇ ਨੇ ਤੇ ਉਹਨਾਂ ਨੂੰ ਜੀਪਾਂ 'ਚ ਰੱਖਦੇ ਨੇ ਤੇ ਉੱਥੋਂ ਚਲੇ ਜਾਂਦੇ ਨੇ। ਜਾਂਦੇ ਜਾਂਦੇ ਪਾਇਲਟਸ ਨੂੰ ਕਹਿੰਦੇ ਨੇ ਕਿ ਉਹ ਹੁਣ ਆਜ਼ਾਦ ਆ। ਇਸ ਤੋਂ ਬਾਅਦ ਪਾਇਲਟ ਦੇ ਦੁਆਰਾ ਲੋਕਲ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਸਾਰੀ ਘਟਨਾ ਦਾ ਵੇਰਵਾ ਦਿੱਤਾ ਜਾਂਦਾ। ਥੋੜੇ ਸਮੇਂ 'ਚ ਹੀ ਇਹ ਪੂਰੀ ਘਟਨਾ ਦੀ ਜਾਣਕਾਰੀ ਦਿੱਲੀ ਤੱਕ ਪਹੁੰਚ ਚੁੱਕੀ ਸੀ। ਉਸ ਸਮੇਂ ਨੇਪਾਲ 'ਚ ਰਾਜਸ਼ਾਹੀ ਹੋਇਆ ਕਰਦੀ ਸੀ। ਹੁਣ ਸਾਰੀ ਐਡਮਿਨਿਸਟ੍ਰੇਸ਼ਨ ਵੀ ਸਕਤੇ 'ਚ ਕਿ plane ਨੂੰ ਹਾਈਜੈਕ ਕੀਤਾ ਗਿਆ, ਘਾਹ ਦੇ ਮੈਦਾਨ 'ਚ ਉਤਾਰਿਆ ਗਿਆ ਤੇ ਫਿਰ ਤਿੰਨ ਬਕਸੇ ਲੈ ਕੇ ਉਹ ਫਰਾਰ ਹੋ ਗਏ। ਕੋਈ ਡਿਮਾਂਡ ਨਹੀਂ ਰੱਖੀ, ਕਿਸੇ ਨੂੰ ਕੋਈ ਨੁਕਸਾਨ ਤੱਕ ਨਹੀਂ ਪਹੁੰਚਾਇਆ। ਇਹ ਕੀ ਮਾਮਲਾ ਹੈ? ਇਸ ਤੋਂ ਬਾਅਦ ਏਜੰਸੀਆਂ ਦੇ ਦੁਆਰਾ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਨੇਪਾਲ ਦੀਆਂ ਏਜੰਸੀਆਂ ਵੀ ਇਸ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਪਹਿਲੀ ਗੱਲ ਜੋ ਪਤਾ ਲੱਗਦੀ ਹੈ, ਉਹ ਇਹ ਸੀ ਕਿ ਇਹਨਾਂ ਤਿੰਨਾਂ ਬਕਸਿਆਂ ਦੇ ਵਿੱਚ 30 ਲੱਖ ਭਾਰਤੀ ਰੁਪਏ ਸੀ ਤੇ 1973 ਦੇ ਸਮੇਂ ਇਸ ਦੀ ਕੀਮਤ ਬਹੁਤ ਜ਼ਿਆਦਾ ਸੀ। ਇਹ 30 ਲੱਖ ਰੁਪਏ ਭਾਰਤ ਸਰਕਾਰ ਵੱਲੋਂ ਹੀ ਗੱਡੀਆਂ ਦੇ ਵਿੱਚ ਰੱਖ ਕੇ ਵਿਰਾਟਨਗਰ ਪਹੁੰਚਾਏ ਗਏ ਸੀ ਕਿਸੇ ਚੀਜ਼ ਦੀ ਖਰੀਦ ਫਰੋਖਤ ਨੂੰ ਲੈ ਕੇ, ਤੇ ਵਿਰਾਟਨਗਰ ਤੋਂ ਇਹ ਪੈਸੇ ਇਸ plane ਦੇ ਜ਼ਰੀਏ ਕਾਠਮਾਂਡੂ ਦੇ ਨੈਸ਼ਨਲ ਬੈਂਕ ਤੱਕ ਪਹੁੰਚਾਏ ਜਾ ਰਹੇ ਸੀ।
ਤੇ ਫਿਰ ਰਾਸਤੇ ਦੇ ਵਿੱਚ ਹੀ ਲੁੱਟ ਲਏ ਜਾਂਦੇ ਨੇ। ਫਿਰ ਜਾਂਚ ਸ਼ੁਰੂ ਹੁੰਦੀ ਹੈ ਤਾਂ ਇੱਕ ਇੱਕ ਕਰਕੇ ਕਈ ਨਾਂ ਸਾਹਮਣੇ ਆਉਂਦੇ ਨੇ ਤੇ ਫਿਰ ਕਈ ਲੋਕਾਂ ਦੀ ਗ੍ਰਿਫਤਾਰੀ ਵੀ ਕੀਤੀ ਜਾਂਦੀ ਹੈ ਤੇ ਫਿਰ ਸਾਹਮਣੇ ਆਉਂਦੀ ਹੈ ਇੱਕ ਅਜੀਬ ਕਹਾਣੀ। ਦਰਅਸਲ ਨੇਪਾਲ ਦੇ ਵਿੱਚ ਰਾਜਸ਼ਾਹੀ ਸੀ ਤੇ ਰਾਜ ਪਰਿਵਾਰ ਦਾ ਹੀ ਸ਼ਾਸਨ ਨੇਪਾਲ ਦੇ ਵਿੱਚ ਚੱਲਦਾ ਸੀ ਤੇ ਉਹਨਾਂ ਦੇ ਹੀ ਖਿਲਾਫ ਬਹੁਤ ਸਾਰੀਆਂ ਪਾਰਟੀਆਂ ਸੀ ਜੋ ਲੋਕਤੰਤਰ ਦੇ ਲਈ ਨੇਪਾਲ 'ਚ ਆਵਾਜ਼ ਉਠਾ ਰਹੀਆਂ ਸੀ। ਇਹਨਾਂ 'ਚੋਂ ਹੀ ਇੱਕ ਪਾਰਟੀ ਸੀ ਨੇਪਾਲੀ ਕਾਂਗਰਸ ਤੇ ਇਹ 1970 ਤੋਂ ਹੀ ਰਾਜਸ਼ਾਹੀ ਪਰਿਵਾਰ ਦਾ ਵਿਰੋਧ ਕਰ ਰਹੀ ਸੀ। ਸ਼ੁਰੂਆਤ 'ਚ ਤਾਂ ਇਹ ਪਾਰਟੀ ਲੋਕਾਂ ਦੇ ਚੰਦੇ ਨਾਲ ਚੱਲਦੀ ਰਹੀ, ਪਰ ਰਾਜਸ਼ਾਹੀ ਪਰਿਵਾਰ ਖਿਲਾਫ ਹੋਣ ਲਈ ਜ਼ਿਆਦਾ ਪੈਸੇ ਦੀ ਜ਼ਰੂਰਤ ਸੀ, ਹਥਿਆਰਾਂ ਦੀ ਵੀ ਜ਼ਰੂਰਤ ਸੀ, ਪਰ ਇਹ ਪੈਸਾ ਆਵੇ ਕਿੱਥੋਂ, ਕਿਉਂਕਿ ਅੰਦੋਲਨਕਾਰੀਆਂ ਦਾ ਪੇਟ ਵੀ ਭਰਨਾ ਸੀ। ਇਸ ਤੋਂ ਇਲਾਵਾ ਇਸ ਪਾਰਟੀ ਦੇ ਬਹੁਤ ਸਾਰੇ ਨੇਤਾ ਜੇਲ੍ਹ ਦੇ ਵਿੱਚ ਵੀ ਬੰਦ ਸੀ। ਇਹਨਾਂ ਚੋਂ ਇੱਕ ਸੀ ਗਿਰਜਾ ਪ੍ਰਸਾਦ ਕੋਇਰਾਲਾ ਤੇ ਉਸ ਦੀ ਮੁਲਾਕਾਤ ਇੱਕ ਆਦਮੀ ਦੁਰਗਾ ਸੰਵੇਦੀ ਦੇ ਨਾਲ ਜੇਲ੍ਹ ਦੇ ਵਿੱਚ ਹੁੰਦੀ ਹੈ। ਇਹ ਵੀ ਇੱਕ ਅੰਦੋਲਨਕਾਰੀ ਸੀ। ਦੋਨਾਂ ਦੀ ਪਾਰਟੀ ਦੇ ਵਿੱਚ ਪੈਸੇ ਦੀ ਘਾਟ ਨੂੰ ਲੈ ਕੇ ਗੱਲਬਾਤ ਹੁੰਦੀ ਹੈ। ਉਸ ਸਮੇਂ ਦੁਰਗਾ ਤ੍ਰਿਵੇਦੀ ਇੱਕ ਕਿਤਾਬ ਪੜ੍ਹ ਰਿਹਾ ਸੀ ਜੋ ਕਿ ਇੱਕ plane ਦੇ ਹਾਈਜੈਕਿੰਗ ਨੂੰ ਲੈ ਕੇ ਸੀ ਤੇ ਇਸੇ ਤੋਂ ਬਾਅਦ ਉਸ ਨੂੰ ਆਈਡੀਆ ਆਉਂਦਾ ਤੇ ਉਹਨਾਂ ਦੇ ਦੁਆਰਾ ਇੱਕ ਪਲਾਨ ਬਣਾਇਆ ਜਾਂਦਾ ਕਿ ਨੇਪਾਲ ਦੇ ਰਾਜਸ਼ਾਹੀ ਦਾ ਪੈਸਾ ਬੈਂਕ 'ਚ plane ਦੇ ਥਰੂ ਹੀ ਲਿਆਂਦਾ ਜਾਂਦਾ ਤੇ ਜੇ ਅਸੀਂ ਕਿਸੇ ਅਜਿਹੇ ਦਿਨ plane ਨੂੰ ਹਾਈਜੈਕ ਕਰਕੇ ਪੈਸਾ ਲੁੱਟੀਏ ਜਿਸ ਦਿਨ ਪੈਸਾ ਜ਼ਿਆਦਾ ਹੋਵੇ, ਤਾਂ ਪੈਸੇ ਦੀ ਪ੍ਰੋਬਲਮ ਸੋਲਵ ਹੋ ਸਕਦੀ ਹੈ। ਪਰ ਇਸ 'ਚ ਇੱਕ ਪ੍ਰੋਬਲਮ ਸੀ ਕਿ ਉਹ ਕਿਹੜਾ plane ਹੋਊ ਤੇ ਉਸ ਦੇ ਵਿੱਚ ਕਿੰਨੇ ਰੁਪਏ ਹੋਣਗੇ, ਇਹ ਕੌਣ ਦੱਸੂਗਾ? ਤਾਂ ਇਹਨਾਂ ਦੇ ਦੁਆਰਾ ਤਲਾਸ਼ ਸ਼ੁਰੂ ਕੀਤੀ ਜਾਂਦੀ ਹੈ। ਤਾਂ ਇਹ ਮਿਲਦੇ ਨੇ ਵਿਰਾਟ ਨਗਰ ਬ੍ਰਾਂਚ ਦੇ ਹੀ ਵਿੱਚ ਇੱਕ ਕੰਮ ਕਰਨ ਵਾਲੇ ਇਨਸਾਨ ਮਦਨ ਆਰੀਆ ਦੇ ਨਾਲ। ਇਹ ਬੰਦਾ ਵੀ ਅੰਦੋਲਨਕਾਰੀ ਸੀ ਤੇ ਨੇਪਾਲ ਕਾਂਗਰਸ ਨੂੰ ਫੋਲੋ ਕਰਦਾ ਸੀ ਤੇ ਫਿਰ ਇੱਕ ਦਿਨ ਉਸਨੇ ਇਹਨਾਂ 30 ਲੱਖ ਰੁਪਏ ਦੀ ਪੂਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਕਿ ਕੱਲ ਨੂੰ ਤਿੰਨ ਬਕਸਿਆਂ ਦੇ ਵਿੱਚ 8:30 ਵਜੇ ਦੇ ਨਜ਼ਦੀਕ plane ਦੇ ਦੁਆਰਾ 30 ਲੱਖ ਰੁਪਏ ਕਾਠਮਾਂਡੂ ਪਹੁੰਚਾਏ ਜਾਣਗੇ। ਇਹ ਫਲਾਈਟ 40 ਮਿੰਟ ਦੀ ਹੋਵੇਗੀ। ਇਸ ਤੋਂ ਬਾਅਦ ਤਿੰਨ ਅੰਦੋਲਨਕਾਰੀਆਂ ਨੂੰ ਇਸ ਕੰਮ ਲਈ ਚੁਣਿਆ ਜਾਂਦਾ। ਪਹਿਲਾ ਸੀ ਬਸੰਤ ਭੱਟਾਰਾਈ, ਦੂਜੇ ਸੀ ਦੁਰਗਾ ਸਵੇਦੀ, ਜਿਹਦੇ ਦੁਆਰਾ ਇਹ ਆਈਡੀਆ ਦਿੱਤਾ ਗਿਆ ਸੀ, ਤੇ ਤੀਸਰਾ ਸੀ ਨਾਗੇਂਦਰ ਪ੍ਰਸਾਦ। ਫਿਰ ਇਹ ਪੂਰਾ ਪਲਾਨ ਤਿਆਰ ਕੀਤਾ ਜਾਂਦਾ ਤੇ plane ਨੂੰ ਘਾਹ ਦੇ ਵਿੱਚ ਉਤਾਰ ਲਿਆ ਜਾਂਦਾ। ਤਿੰਨੋਂ ਬਕਸੇ ਲੁੱਟ ਲਏ ਜਾਂਦੇ ਨੇ ਤੇ ਇੱਥੋਂ ਇੱਕ ਭਾਰਤੀ ਨਾਗਰਿਕ ਰਾਜੇਸ਼ ਸ਼ਰਮਾ ਦੇ ਦੁਆਰਾ ਪਹਿਲਾਂ ਹੀ ਇੱਥੇ ਗੱਡੀਆਂ ਦਾ ਇੰਤਜ਼ਾਮ ਕੀਤਾ ਹੋਇਆ ਸੀ, ਜੋ ਵੀ ਉਸ ਸਮੇਂ ਉਹਨਾਂ ਦੀ ਮਦਦ ਕਰ ਰਿਹਾ ਸੀ। ਇਸ ਤੋਂ ਬਾਅਦ ਇਹ ਗੱਡੀਆਂ ਪਹਿਲਾਂ ਦਾਰਜਲਿੰਗ ਪਹੁੰਚਦੀਆਂ ਨੇ, ਫਿਰ ਇੱਥੋਂ ਸਭ ਅਲੱਗ-ਅਲੱਗ ਹੋ ਕੇ ਬਨਾਰਸ ਪਹੁੰਚਦੀਆਂ ਨੇ ਤੇ ਇੱਥੋਂ ਪਹੁੰਚਦੀਆਂ ਨੇ ਮੁੰਬਈ ਦੇ ਵਿੱਚ ਤੇ ਇੱਥੋਂ ਸਾਰੇ ਪੈਸੇ ਨੂੰ ਨੇਪਾਲ ਪਹੁੰਚਾਉਣ ਦੇ ਲਈ ਟਿਕਾਣੇ ਲਾ ਦਿੱਤਾ ਜਾਂਦਾ। ਫਿਰ ਉਸ ਤੋਂ ਬਾਅਦ ਇਹ ਸਭ ਦੇ ਸਭ ਦਿੱਲੀ ਪਹੁੰਚਦੇ ਨੇ। ਉਸ ਸਮੇਂ ਭਾਰਤ ਸਰਕਾਰ ਵੀ ਨੇਪਾਲ ਦੇ ਵਿੱਚ ਲੋਕਤੰਤਰ ਦੀ ਬਹਾਲੀ ਲਈ ਕ੍ਰਾਂਤੀਕਾਰੀਆਂ ਦਾ ਸਾਥ ਦੇ ਰਹੀ ਸੀ। ਨੇਪਾਲ ਕਾਂਗਰਸ ਦੇ ਪ੍ਰੈਜ਼ੀਡੈਂਟ ਬੀਪੀ ਕੋਇਰਾਲਾ, ਉਹ ਵੀ ਦਿੱਲੀ ਦੇ ਵਿੱਚ ਹੀ ਮੌਜੂਦ ਸੀ ਉਸ ਸਮੇਂ। ਬੀਪੀ ਕੋਇਰਾਲਾ ਦੇ ਵੱਡੇ ਭਰਾ ਦਾ ਨਾਂ ਸੀ ਗਿਰਜਾ ਪ੍ਰਸਾਦ ਕੋਇਰਾਲਾ, ਜੋ ਇਸ ਪੂਰੇ ਹਾਈਜੈਕਿੰਗ ਦਾ ਮਾਸਟਰਮਾਈਂਡ ਸੀ। ਇਸ ਪੂਰੀ ਹਾਈਜੈਕਿੰਗ ਦੀਆਂ ਪਰਤਾਂ ਖੁੱਲਣੀਆਂ ਸ਼ੁਰੂ ਹੁੰਦੀਆਂ ਨੇ ਤਾਂ ਗਿਰਜਾ ਪ੍ਰਸਾਦ ਕੋਇਰਾਲਾ ਨੂੰ ਵੀ ਅਰੈਸਟ ਕੀਤਾ ਜਾਂਦਾ, ਪਰ ਐਮਰਜੈਂਸੀ ਦੇ ਦੌਰਾਨ 1975 ਦੇ ਚੱਲਦਿਆਂ ਉਸ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਤੇ ਇਹ ਸਭ ਨੇਪਾਲ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਇਹਨਾਂ ਦੇ ਦੁਆਰਾ ਇਸ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਂਦਾ, ਲੋਕਤੰਤਰ ਦੀ ਬਹਾਲੀ ਹੁੰਦੀ ਹੈ। ਤਾਂ ਉੱਥੋਂ ਦੇ ਜਿਹੜੇ ਪਹਿਲੇ ਪ੍ਰਾਈਮ ਮਿਨਿਸਟਰ ਬਣੇ ਸੀ, ਉਸ ਦਾ ਨਾਮ ਸੀ ਗਿਰਜਾ ਪ੍ਰਸਾਦ ਕੋਇਰਾਲਾ, ਜਿਹੜਾ ਕਿ ਇਸ ਹਾਈਜੈਕਿੰਗ ਦਾ ਮਾਸਟਰਮਾਈਂਡ ਸੀ ਤੇ ਅੱਜ ਵੀ ਉਹ plane Nepal ਦੇ ਮਿਊਜ਼ੀਅਮ ਦੇ ਵਿੱਚ ਖੜਾ ਹੋਇਆ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।